ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ 'ਚ ਅਸੀਂ ਕਰਨ ਲੱਗੇ ਹਾਂ ਪੰਜਾਬੀ ਦਾ ਸੁਪਨਾ ਕਵਿਤਾ ਦਾ ਵਿਸ਼ਾ ਵਸਤੂ ਥੀਮ BA first year ਦਾ ਅਸੀਂ ਕਰ ਰਹੇ ਹਾਂ। ਤਾਂ ਜਿਹੜੇ ਚੈਨਲ ਤੇ ਪਹਿਲੀ ਵਾਰ ਆਇਆ, Subscribe ਜ਼ਰੂਰ ਕਰ ਲਓ ਚੈਨਲ ਨੂੰ, ਕਿਉਂਕਿ ਤੁਹਾਨੂੰ ਲਗਾਤਾਰ ਪੰਜਾਬੀ ਦੇ ਹਰ ਇੱਕ ਲੈਸਨ, ਹਰ ਇੱਕ ਪੋਇਮ ਦੀ ਤਿਆਰੀ ਕਰਵਾਈ ਜਾ ਰਹੀ ਹੈ। ਪ੍ਰਸੰਗ ਸਹਿਤ ਵਿਆਖਿਆ ਅਜੇ ਮੈਂ ਨਹੀਂ ਕਰਵਾ ਰਿਹਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਕਰਾਂਗੇ ਪ੍ਰਸੰਗ ਸਹਿਤ ਵਿਆਖਿਆ। ਤਾਂ ਤੁਸੀਂ ਜ਼ਰੂਰ ਚੈਨਲ ਤੇ ਬਣੇ ਰਹਿਣਾ, Subscribe ਕਰ ਲੈਣਾ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਹੋ। ਤਾਂ ਪਹਿਲਾ ਪੰਜਾਬੀ ਦਾ ਸੁਪਨਾ ਕਵਿਤਾ ਧਨੀ ਰਾਮ ਚਾਤ੍ਰਿਕ ਦੀ ਰਚਨਾ। ਇਸ ਵਿੱਚ ਕਵੀ ਨੇ ਪ੍ਰਦੇਸ਼ ਵਿੱਚ ਇੱਕ ਪੰਜਾਬੀ ਦੇ ਆਪਣੇ ਦੇਸ਼ ਤੋਂ ਆਏ ਭਰਾ ਨਾਲ ਮਿਲਾਪ ਨੂੰ ਬਿਆਨ ਕਰਦਿਆਂ ਹੋਇਆਂ ਪਰਦੇਸੀ ਦੀਆਂ ਪੰਜਾਬ ਦੀਆਂ ਜਿਹੜੀਆਂ ਹਸਰਤਾਂ ਨੇ ਉਸ ਨੂੰ ਬਿਆਨ ਕੀਤਾ। ਪਹਿਲੇ ਪੈਰਾਗ੍ਰਾਫ ਸਾਨੂੰ ਕਲੀਅਰ ਹੋ ਗਿਆ ਕਿ ਕੀ ਹੈ। ਉਸ ਤੋਂ ਪੜ੍ਹਦੇ ਹਾਂ। ਪਰਦੇਸੀ ਪੰਜਾਬੀ ਵਤਨੋਂ ਆਏ ਪੰਜਾਬੀ ਤੋਂ ਆਪਣੇ ਪਿੰਡ, ਟੱਬਰ, ਆਂਢ ਗੁਆਂਢ ਵਿੱਚ ਵਸਦੇ ਭੈਣ ਭਰਾ ਦਾ ਹਾਲ ਪੁੱਛਦਾ ਹੈ। ਇਹ ਜਨਰਲ ਚੀਜ਼ ਆ, ਅਸੀਂ ਥੋੜ੍ਹੇ ਦਿਨ ਕਿਤੇ ਬਾਹਰ ਚਲੇ ਜਾਈਏ, ਅਸੀਂ ਆ ਕੇ ਦੁਬਾਰਾ ਪੁੱਛਦੇ ਹਾਂ ਕਿ ਪਿੰਡ ਵਿੱਚ ਕੀ ਹੋਇਆ, ਟੱਬਰ ਵਿੱਚ ਕੀ ਹੋਇਆ, ਆਂਢ ਗੁਆਂਢ ਵਿੱਚ ਕੀ ਹੋਇਆ, ਕੋਈ ਜੰਮਿਆ, ਕਿਸੇ ਦੇ ਕੁਛ ਨਵਾਂ ਲਿਆਂਦਾ, ਕਿਸੇ ਨੇ ਘਰ ਪਾਇਆ, ਇਹ ਚੀਜ਼ਾਂ ਹਾਲ ਚਾਲ ਹੋ ਗਿਆ ਨਾ, ਉਹ ਪੁੱਛਦਾ। ਉਹ ਫਸਲਾਂ ਦੇ ਚੰਗੀਆਂ ਹੋਣ, ਮੀਂਹ ਦੇ ਸਮੇਂ ਸਿਰ ਪੈਣ, ਅੰਨ ਦੇ ਸਸਤਾ ਹੋਣ ਬਾਰੇ ਪੁੱਛਦਾ। ਉਹ ਸਵੇਰੇ ਸਵੇਰੇ ਪੰਜਾਬੀ ਘਰਾਂ ਵਿੱਚ ਪੈਂਦੇ ਰਿੜਕੜਿਆਂ, ਠੀਕ ਹੈ, ਰਿੜਕ ਮਤਲਬ ਜਿਹੜੀ ਰਿੜਕਦੇ ਹੁੰਦੇ ਆ ਦਹੀਂ ਮੱਖਣ ਕੱਢਦੇ ਆ, ਭੱਠੀਆਂ ਉੱਪਰ ਪੈਣ ਵਾਲੇ ਝੁਰਮਟਾਂ, ਤਰਿੰਜਣਾਂ ਵਿੱਚ ਘੂਕਦੇ ਚਰਖਿਆਂ, ਪਰਦੇਸੀਆਂ ਨੂੰ ਯਾਦ ਕਰਨ ਵਾਲਿਆਂ ਬਾਰੇ ਪੁੱਛਦਾ। ਮਤਲਬ ਉਹ ਪੁੱਛ ਰਿਹਾ ਵਾ, ਕੀ ਤੋਂ ਪੁੱਛ ਰਿਹਾ ਵਾ? ਆਪਣੇ ਭਰਾ ਤੋਂ, ਜਿਹੜਾ ਕਿ ਵਿਦੇਸ਼ ਵਿੱਚ ਆਇਆ ਵਾ। ਕਿੱਥੋਂ ਆਇਆ? ਪਿੰਡ ਤੋਂ ਆਇਆ, ਆਪਣੇ ਪੰਜਾਬੀ ਵਤਨ ਤੋਂ ਆਇਆ। ਉਹ ਇਹ ਵੀ ਪੁੱਛਦਾ ਕਿ ਪੰਜਾਬੀਆਂ ਵਿੱਚ ਪੰਜਾਬ ਦੀ ਸ਼ਾਨ ਨੂੰ ਉੱਚਾ ਕਰਨ, ਫਿਰਕੂਪੁਣੇ ਦੀ ਪਾਟੋ ਧਾੜ ਦੂਰ ਕਰਨ, ਕਿਰਤੀ ਕਿਸਾਨ, ਵਪਾਰੀ, ਵਿਤਕਰੇ ਨੂੰ ਦੂਰ ਕਰਕੇ ਏਕੇ ਨਾਲ ਰਹਿਣ ਦਾ ਚਾਅ ਵੀ ਹੈ ਜਾਂ ਨਹੀਂ। ਪੁੱਛਦਾ ਕਿ ਇਹਨਾਂ ਨੂੰ ਚਾਅ ਹੈਗਾ ਕਿ ਨਹੀਂ ਹੁਣ, ਕਿ ਭੁੱਲ ਗਏ ਸਭ ਕੁਛ, ਭੇਦਭਾਵ ਨਿਕਲ ਗਏ। ਉਹ ਚਾਹੁੰਦਾ ਹੈ ਕਿ ਪੰਜਾਬੀ ਨੂੰ ਵੀ ਉੱਥੋਂ ਵਰਗਾ ਰੰਗ ਚੜ੍ਹਾ ਕੇ, ਸੌਰੀ, ਉਹ ਕਹਿੰਦਾ ਹੈ ਕਿ ਪੰਜਾਬ ਨੂੰ ਵੀ ਉੱਥੋਂ ਵਰਗਾ ਰੰਗ ਚੜ੍ਹਾ ਕੇ ਇੱਕ ਤਾਰ ਵਿੱਚ ਪਰੋਇਆ ਜਾਵੇ। ਉਹ ਪਿੰਡ ਪਿੰਡ ਵਿੱਚ ਸਾਂਝਾਂ ਪਈਆਂ ਦੇਖਣੀਆਂ ਚਾਹੁੰਦਾ ਹੈ। ਉਹ ਆਸ ਕਰਦਾ ਹੈ ਕਿ ਸਾਂਝ ਦੀ ਬਰਕਤ ਨਾਲ ਉਹਨਾਂ ਦੀ ਤਾਕਤ ਅਜਾਈਂ ਨਹੀਂ ਜਾਵੇਗੀ ਤੇ ਉਹ ਖੁਸ਼ਹਾਲੀ ਨਾਲ ਮਾਲਾਮਾਲ ਹੋ ਜਾਵੇਗਾ। ਗੱਲ ਇਹ ਆ, ਪੰਜਾਬੀ ਦਾ ਸੁਪਨਾ ਮਤਲਬ ਕੀ ਹੈ? ਇੱਕ ਪੰਜਾਬ ਵਿੱਚ ਰਹਿਣ ਵਾਲਾ ਪੰਜਾਬੀ ਬੰਦਾ, ਉਹਦਾ ਸੁਪਨਾ ਹੈ ਕਿ ਪੰਜਾਬ ਨੂੰ ਇੱਕ ਤਾਰ ਵਿੱਚ ਪਰੋ ਕੇ ਜਿਹੜਾ ਵਾ ਇੱਕ ਏਕਤਾ ਵਿੱਚ ਜਿਹੜਾ ਵਾ ਬੰਨ੍ਹ ਦੇਵੇ, ਉਹ ਬਿਨਾਂ ਕਿਸੇ ਬੈਰ ਵਿਰੋਧ ਤੋਂ ਭੇਦਭਾਵ ਸਾਰੇ ਲੋਕਾਂ ਦੇ ਨਿਕਲ ਜਾਣ। ਉਹ ਇਹ ਚੀਜ਼ ਚਾਹੁੰਦਾ ਵਾ, ਇਹ ਉਹਦਾ ਸੁਪਨਾ ਵਾ। ਪੁੱਛਦਾ ਕੀ ਤੋਂ ਆ? ਪ੍ਰਦੇਸ਼ ਤੋਂ ਆਏ। ਪ੍ਰਦੇਸ਼ ਮਤਲਬ ਪੰਜਾਬੀ ਵਤਨੋਂ ਆਏ, ਆਪਣੇ ਪੰਜਾਬੀ ਭਰਾ ਤੋਂ, ਠੀਕ ਹੈ। ਇਹ ਕਵਿਤਾ ਦਾ ਥੀਮ, ਕੇਂਦਰੀ ਭਾਵ ਹੁਣ ਆਪਾਂ ਕਰਨ ਲੱਗੇ ਹਾਂ। ਥੀਮ ਸੀਗਾ, ਕੇਂਦਰੀ ਭਾਵ ਹੈ।
ਪਰਦੇਸ ਵਿੱਚ ਬੈਠਾ ਪੰਜਾਬੀ ਹਰ ਵੇਲੇ ਪੰਜਾਬ ਦੇ ਸੱਭਿਆਚਾਰ ਨੂੰ ਵਸਦਾ ਫੁੱਲਦਾ, ਲੋਕਾਂ ਵਿੱਚ ਏਕਤਾ ਰਹਿੰਦੇ ਤੇ ਪੰਜਾਬ ਦੀ ਧਰਤੀ ਨੂੰ ਸੋਨੇ ਦੀ ਬਣੀ ਹੋਈ ਦੇਖਣਾ ਚਾਹੁੰਦਾ ਹੈ। ਉਹਦਾ ਇਹ ਸੁਪਨਾ ਵਾ, ਉਹ ਇਹ ਚਾਹੁੰਦਾ ਇਹ ਹੋਵੇ। ਉਸ ਤੋਂ ਬਾਅਦ ਅਜਿਹਾ ਸੰਸਾਰ ਵਸਿਆ ਦੇਖਣਾ ਚਾਹੁੰਦਾ ਹੈ ਜਿੱਥੇ ਬੰਦਿਆਂ ਦੀ ਭੁੱਖ, ਨੰਗ, ਚਿੰਤਾ ਤੇ ਬੇਕਾਰੀ ਕਾਰਨ ਲੱਗਣ ਵਾਲੀ ਧੁਣਕੂ ਦੀ ਬਿਮਾਰੀ ਹਟ ਜਾਵੇ, ਸਾਰੇ ਧਰਮ ਈਮਾਨ ਇੱਕ ਦੂਜੇ ਵਿੱਚ ਘੁਲ ਮਿਲ ਜਾਣ। ਇਸ ਪ੍ਰਕਾਰ ਉਹ ਸੱਚਮੁੱਚ ਦਾ ਇਨਸਾਨ ਸਤਾਨ ਵੇਖਣਾ ਚਾਹੁੰਦਾ ਹੈ। ਪੰਜਾਬੀ ਦਾ ਸੁਪਨਾ ਹੈ ਵੀ ਉਹ ਇਨਸਾਨ ਸਤਾਨ ਬਣ ਜਾਵੇ। ਸਤਾਨ ਮਤਲਬ ਇੱਕ ਜਗ੍ਹਾ, ਠੀਕ ਹੈ। ਔਖੇ ਸ਼ਬਦ: ਮੋਮਨ ਮੁਸਲਮਾਨ ਹੁੰਦਾ, ਦਸਤਕਾਰ ਹੱਥੀਂ 'ਚ ਕੰਮ ਕਰਨ ਵਾਲਾ ਕਾਰੀਗਰ, ਧੜਕੇ ਹੁੰਦਾ ਧੁੜਕੂ ਡਰ, ਠੀਕ ਹੈ। ਅਗਲੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਇਨਸਾਨ ਸਤਾਨ ਦੀ। ਵੀਡੀਓ ਨੂੰ Like ਕਰਿਓ, Share ਕਰਿਓ।